ਹੱਥ ਜੋੜ ਕੇ ਰੱਖਿਆ ਕਰ, ਤੂੰ ਰੱਬ ਰੱਬ ਕਰਿਆ ਕਰ। ਤਰਥੱਲੀ ਮਚੀ ਹੋਈ ਹੈ ਤੇਰੇ ਅੰਦਰ, ਤੂੰ ਰਾਮ ਰਾਮ ਜਪਿਆ ਕਰ। ਕਦੇ ਕਦੇ ਕੋਈ ਗੱਲ ਨਹੀਂ ਕਹਿ ਕੇ ਛੱਡਿਆ ਕਰ। ਕਿਸੇ ਦੀ ਕਹੀ ਤੋਂ ਹੌਸਲਾ ਨਾ ਢਾਇਆ ਕਰ। ਗਿਰ ਜਾਣਾ ਤੂੰ ਉੱਠ ਜਾਇਆ ਕਰ, ਤੂੰ ਰਾਮ ਰਾਮ ਜਪੀ ਜਾਇਆ ਕਰ। ਅਨਰਥ ਹੋਇਆ ਤਕਲੀਫ ਮਿਲੇਗੀ, ਸਵੀਕਾਰ ਕਰਿਆ ਕਰ, ਤੂੰ ਰਾਮ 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 ਕਰਿਆ ਕਰ। ਜਦੋਂ ਸਮਝ ਨਾ ਆਵੇ ਤੂੰ ਰਾਮ ਤੇ ਛੱਡਿਆ ਕਰ, ਫਿਰ ਬਰਦਾਸ਼ਤ ਕਰਨ ਦਾ ਜਿਗਰਾ ਰੱਖਿਆ ਕਰ। ਇੱਥੇ ਸਮੇਂ ਦੇ ਗੇੜ 'ਚ ਸਭ ਨੇ ਆ ਜਾਣਾ ਹੈ, ਤੂੰ ਰਾਮ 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 ਕਰਿਆ ਕਰ। ਮੇਰੇ ਹੱਥ ਦੀਆਂ ਉਂਗਲਾਂ ਮੈਂ ਸਾਹਮਣੇ ਵੱਲ ਇੱਕ ਚੁੱਕੀ, ਤਿੰਨ ਮੇਰੇ ਵੱਲ ਹੀ ਮੁੜੀਆਂ। ਪਾਪੀ ਪਾਪੀ ਕਹਿ ਮੈਨੂੰ ਉਹਨੂੰ ਛੱਡ ਖੁਦ ਨੂੰ ਦੇਖ ਕਹਿਣ ਲੱਗ ਪਈਆਂ। ਰਾਮ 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 ਕਰ ਮੈਨੂੰ ਕਹਿਣ ਲੱਗ ਪਈਆਂ।